ਪੋਲਾਂ ਖੋਲ ਕੇ ਆਉਂ ਤੁਹਾਡੀਆਂ ਅੱਜ।
ਗੁੱਸੇ 'ਚ ਕੋਈ ਵੀ ਫੈਸਲਾ ਨਹੀਂ ਲੈਣਾ ਚਾਹੀਦਾ।
ਮੈਂ ਸਾਰੇ ਫੈਸਲੇ ਗੁੱਸੇ 'ਚ ਹੀ ਲੈਂਦੀ ਹਾਂ, ਕੋਈ ਨਾ, ਮੈਂ ਸਹੀ ਹੀ ਲਾਉਂਗੀ।
ਭੈਣ ਨਹੀਂ ਮੇਰੀ ਫਿਰ, ਭੈਣ ਨਹੀਂ ਮੇਰੇ ਫਿਰ।
ਗੁੱਗਲੂ ਓਏ ਪਪਲੂ, ਕਿੰਨੇ ਕੂਟੂ ਕੂਟੂ ਪਾਰੇ ਪਾਰੇ ਬੱਚੇ ਆਏ ਤਾਂ।
ਹੁਣ ਵੀ ਇਹਨਾਂ ਨੂੰ ਪਾਉਂਦੇ ਆ।
ਮੰਮੀ ਬੈਠੀ ਆ, ਉਹ ਪਰੇ ਨੂੰ ਮੂੰਹ ਕਰੀ ਬੈਠੀ ਆ।
ਹਾਂ, ਉਹ ਇੱਕ ਉਧਰ ਡਿੱਗ ਪਿਆ।
ਹਾਂ, ਖਾਣਾ ਮੈਨੂੰ ਐ ਝਾਕਦੀ ਐ। ਪਾਸੇ ਦਰਦ ਵੀ ਅੰਦਰੋਂ ਤੇ ਗੁੱਸਾ ਵੀ ਆ ਰਿਹਾ ਹਨਾ, ਉਹ ਚੀਜ਼ ਆ। ਦੇਖ, ਅੱਖਾਂ ਬੰਦ ਕਰ ਲੈਂਦੀ ਆ ਤੇ ਇਮੋਸ਼ਨਲ ਹੋ ਗਈ ਵਿਚਾਰੀ ਲੱਗਦਾ। ਲੈ
ਮੈਨੂੰ ਚਾਰਾਂ ਬੱਚਿਆਂ ਦਾ ਸੁੱਖ ਨਹੀਂ ਮਿਲਿਆ, ਲੈਣ ਵਾਸਤੇ ਉਹਨੂੰ ਦਿੱਤਾ ਜ਼ਿਆਦਾ, ਮੈਨੂੰ ਕਿਉਂ ਨਹੀਂ ਦਿੱਤਾ?
ਇੱਕ ਪਰਿਵਾਰ ਦਾ ਦਰਦ ਇਹਨਾਂ 'ਚ ਦੇਖ ਲੈ, ਜਾਨਵਰਾਂ 'ਚ ਵੀ ਹੈਗਾ ਤੇ ਸਾਡੇ ਇੱਥੇ ਇਨਸਾਨਾਂ 'ਚ ਜਮਾ ਨਹੀਂ ਹੈਗਾ। ਕੱਲ ਨੂੰ ਆਪਾਂ ਦੱਸਾਂਗੇ ਸੌਖੇ ਤਰੀਕੇ ਨਾਲ ਆਟਾ ਕਿਵੇਂ ਗੁੰਨੀਦਾ। ਤੇ ਅੱਜ ਹੈਲੋ ਗਾਇਸ, ਗੁੱਡ ਮਾਰਨਿੰਗ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਤੇ ਆਪਾਂ ਉੱਠ ਗਏ ਆ ਤੇ ਬੱਚੇ ਗਏ ਹੋਏ ਆ ਮੱਥਾ ਟੇਕਣ, ਅੱਜ ਉਹਨਾਂ ਦਾ ਫਸਟ ਐਗਜ਼ਾਮ ਹੈ। ਅਸੀਂ ਵੀ ਜਾਂਦੇ ਹੁੰਦੇ ਸੀ ਛੋਟੇ ਹੁੰਦੇ ਕਿ ਖੰਡ ਵਾਲਾ ਦਹੀਂ ਖਾ ਕੇ ਪੇਪਰ ਦੇਣ ਜਾਂਦੇ ਹੁੰਦੇ ਸੀ ਨਾ। ਪੂਰਾ ਫੁੱਲ ਬਲੌਗ ਦੇਖ ਕੇ ਜਾਇਓ ਐਂਡ ਤੱਕ ਕੀ ਹੁੰਦਾ ਹੈ। ਆਪਾਂ ਹੁਣ ਖੜ ਕੇ ਤਾਂ ਬੋਲਣਾ।
ਅਸੀਂ ਚੱਲੇ ਆ ਸਕੂਲੇ, ਦੇਖ ਲਓ। ਅੱਜ ਸਾਡੇ ਮੰਮਾ ਵੀ ਚੱਲੇ ਨੇ, ਨਰਸਰੀ ਕਲਾਸ 'ਚ ਲੱਗੇ ਨੇ ਮੰਮਾ।
New admission.
New admission, ਇਹ ਨਿਊ ਬੱਚੇ ਸਾਡਾ।
ਆਹੋ, ਨਿਊ ਬੱਚਾ ਉੱਥੇ ਹੁਣ ਬੱਚਾ ਤਾਂ ਤੁਸੀਂ ਉਹ ਪੜ੍ਹਦੇ ਹੋ, ਇੰਨਾ ਹੀ ਬੜਾ ਹੈ।
ਇੰਟੈਲੀਜੈਂਟ ਹੀ ਹੈ ਨਹੀਂ ਕੋਈ।
ਇਹਨਾਂ ਨੂੰ ਵਰਦੀ ਦਾ ਰੰਗ ਚੇਂਜ ਕਰ, ਇਹਨਾਂ ਨੂੰ ਵਰਦੀ ਦਾ ਰੰਗ,
ਮੈਂ ਮੂੰਹ ਤਾਂ ਦਿਖਦਾ ਨਹੀਂ ਪਿਆ।
ਉਹ ਇੰਨੀ ਛੋਟੀ ਆ, ਤੁਹਾਨੂੰ ਐ ਥੋੜੀ ਇਹਨੂੰ ਜੇਬ 'ਚ ਹੱਥ ਪਾਇਆ ਵਾ ਵੀ ਤੁਰਨ ਦਾ ਪਤਾ ਵਾ।
ਦਿਖੀ ਤਾਂ ਜਾਂਦਾ।
ਵਰਦੀ ਦਾ ਰੰਗ ਚੇਂਜ ਕਰਨਾ ਚਾਹੀਦਾ ਇਹਨਾਂ ਨੂੰ।
ਮੈਂ ਵੀ ਡਰੋਨ ਸ਼ਾਟ ਲੈਣਾ ਮਨਿੰਦਰ।
ਚਾਬੀ ਦੇ ਦੇ, ਕਿੱਥੇ ਆ ਚਾਬੀ? ਦੇ ਨਾਲ ਲੈ।
ਉਹ ਆਪ ਫੜੀ ਗਾਇਸ ਚਾਬੀ, ਚਾਬੀ,
ਅੱਛਾ, ਸਾਰਾ ਕੁਝ ਤੂੰ ਫੜਿਆ ਹੋਇਆ ਇਕੱਲੇ ਨੇ।
ਚਾਬੀ is the most important thing of the house. ਸਾਡੀਆਂ ਨਹੀਂ, ਸਕੂਲ ਵਾਲੇ ਆਪਣੀਆਂ ਲਾਣਗੇ, ਮੰਮੀ ਨੇ ਕੀ ਲਾਣੀਆਂ?
ਓਏ ਉਹ
ਤੁਹਾਡੀਆਂ ਵੀ ਲਾਉਂਗੀ। ਹਾਂ, ਨਹੀਂ ਲਾਉਂਗੀ ਫਿਰ।
ਨਾ ਕੀ ਚੱਕਰ ਹੈ, ਜਦੋਂ ਉਹਦੇ ਮੰਦਰ ਤੇ ਖੜ ਗਏ ਸੀ ਬਾਹਰ।
ਨਹੀਂ, ਉਹਨਾਂ ਨੇ ਉਹ ਪੁੱਛਣਾ ਫਿਰ।
ਲੈ ਤੂੰ ਵਲੋਗ ਨਾਲ ਹੀ ਚਾਲੂ ਕਰ ਲੈਣਾ।
ਮੈਂ ਸਾਰਾ ਕੁਝ ਦੱਸ ਕੇ ਆਉਂਗੀ ਹੁਣ ਅੱਜ। ਮੈਂ ਤੈਨੂੰ ਪਤਾ ਜਦੋਂ ਮੈਂ ਗੁੱਸੇ 'ਚ ਹੋਵਾਂ ਨਾ ਤਾਂ ਸਾਰਾ ਕੁਝ ਬਕ ਦਿੰਦੀ ਆ ਮੈਂ ਵੀ ਫਿਰ।
ਅੰਮਾ ਗੁੱਸ ਅੰਮਾ ਗੁੱਸੇ 'ਚ ਹੋ ਜਾਂਦਾ। ਅੰਮਾ ਗੁੱਸੇ 'ਚ ਕੋਈ ਵੀ ਫੈਸਲਾ ਨਹੀਂ ਲੈਣਾ ਚਾਹੀਦਾ।
ਸਾਰੀਆਂ ਪੋਲਾਂ ਖੋਲ ਕੇ ਆਉਂ ਤੁਹਾਡੀਆਂ ਅੱਜ। ਮੈਂ ਸਾਰੇ ਫੈਸਲੇ ਗੁੱਸੇ 'ਚ ਹੀ ਲੈਂਦੀ ਹਾਂ, ਕੋਈ ਨਾ, ਮੈਂ ਸਹੀ ਹੀ ਲਾਉਂਗੀ।
ਭੈਣ ਨਹੀਂ ਮੇਰੀ ਫਿਰ, ਭੈਣ ਨਹੀਂ ਮੇਰੇ ਫਿਰ।
ਕਿੱਧਰ ਡਿੱਗ ਪਿਆ? ਆ ਦੇਖਿਆ ਕਿੱਡੇ ਸੋਹਣੇ ਆਈ, ਕਿੰਨੇ ਕਿਊਟ, ਕਿੱਦਾਂ ਬੈਠੇ ਨਿੱਕੇ ਜਿਹੇ।
ਉਧਰ ਉਹਦੇ ਤਾਂ ਬੈਠੀ ਉਹਦੀ ਉਹਦੀ ਆਸ ਤੇ।
ਇਹਨਾਂ ਦੀ ਮੰਮੀ ਬੈਠੀ ਆ, ਉਹ ਪਰੇ ਨੂੰ ਮੂੰਹ ਕਰੀ ਬੈਠੀ ਆ।
ਹਾਂ, ਉਹ ਇੱਕ ਉਧਰ ਡਿੱਗ ਪਿਆ, ਪਤਾ ਨਹੀਂ।
ਉਹਦਾ ਬੱਚਾ ਡਿੱਗਿਆ ਨਾ, ਬੱਚੇ ਬਾਰੇ ਸੋਚਦੀ ਵੀ ਹੈ ਕਿ
ਹਾਏ, ਤੂੰ ਪਹਿਲਾਂ।
ਡਿੱਗ ਪਿਆ ਉਧਰ, ਤਾਂ ਉਧਰ ਮੂੰਹ ਕੀਤਾ। ਦੇਖ ਲੈ, ਤਿੰਨਾਂ ਦੀ ਕਦਰ ਨਹੀਂ, ਇੱਕ ਨੂੰ ਰੋਂਦੀ ਹੈ ਮਾਂ ਹਨਾ। ਦਿਲ ਭਲਾ ਉਹ ਨਾ ਹੀ ਕਦਰ ਕਰੇ ਮਾੜੋ।
ਕਿੰਨੇ ਸੋਹਣੇ ਨਿੱਕੇ ਨਿੱਕੇ ਆਲੇ, ਦੋ ਇੱਕੋ ਜਿਹੇ ਹਨਾ?
ਹਾਂ, ਦੋ ਇੱਕੋ ਜਿਹੇ ਨੇ, ਦੋ ਇੱਕੋ ਜਿਹੇ।
ਦੋਨੇ ਦੋਨੇ ਰੰਗ ਇਹਦੀ ਮਾਂ 'ਚ ਹੈਗੇ ਆ ਹਨਾ?
ਆਹੋ।
ਦੋ ਆ ਰੰਗ ਦੇ ਆ ਤੇ ਦੂਜਾ ਕਿਹੜੇ ਰੰਗ ਦਾ ਚੌਥਾ?
ਤੇ ਇਹਦੇ ਨਾਲ ਦਾ ਹੀ
ਆਹ ਦੇਖੀ ਦੇਖੀ ਦੇਖੀ, ਆਏ ਕਿੰਨੇ ਕਿਊਟ, ਕਿੰਨੇ ਸੋਹਣੇ ਲੱਗਦੇ ਦੀਦੀ।
ਪਤਾ ਹੀ ਨਹੀਂ ਇਹਨਾਂ ਨੇ ਦੁੱਧ ਤੇ
ਗੁਗਲੂ ਓਏ ਪਪਲੂ,
ਹਾਂ, ਹੁਣ ਵੀ ਪਾਉਂਦੇ ਆ। ਹੁਣ ਵੀ ਦੁੱਧ ਤੇ ਬ੍ਰੈਡ ਇਹਨਾਂ ਨੂੰ ਪਾਉਂਦੇ ਆ।
ਕਿੰਨੇ ਕੁਟੂ ਕੁਟੂ ਪਾਰੇ ਪਾਰੇ ਬੱਚੇ ਆ ਤਾਂ। ਹੁਣ ਇਹ ਕੀ ਖਾਂਦੇ ਪੀਂਦੇ ਆ?
ਦੁੱਧ ਤੇ ਬ੍ਰੈਡ।
ਖਾ ਲੈਂਦੇ ਆ?
ਹਾਂ।
ਕਿੰਨੇ ਦਿਨਾਂ ਦੇ ਹੋ ਗਏ ਇਹ?
ਇਹ ਦੋ ਮਹੀਨੇ ਤੋਂ ਹੋ ਜਾਣੇ ਨੇ ਆਪਾਂ ਥੋੜੇ ਦਿਨ ਲੋੜ ਤਾਂ ਦੂਏ ਤੀਏ ਦਿਨ ਹੋਏ ਨੇ।
ਬੜੀ ਠੰਡ ਚ
ਅੱਛਾ, ਮੈਂ ਤੇ ਅੱਜ
ਹਾਂ,
ਇਹਨਾਂ
ਦੇਖਿਆ ਨਾ।
ਤੈਨੂੰ ਪਤਾ ਹੀ ਨਹੀਂ ਉਦੋਂ ਦਾ ਆਈ ਨਹੀਂ ਨਾ।
ਇਹਨਾਂ ਨੇ ਬੈੱਡ ਵਿੱਚੋਂ ਹੀ ਨਹੀਂ ਕੱਢੇ।
ਦੇਖੀ ਮਾਣੋ ਕਿੰਨੀ ਸੈਡ ਬੈਠੀ ਆ ਲੈ।
ਉਹ ਫਿਰ ਉਹ ਰੋਂਦਾ ਸੀ ਨਾ ਪਹਿਲਾਂ, ਦੇ ਲਾ ਹੁਣ ਮਾਂ ਨੂੰ ਦੇਖ ਕੇ ਉਹ ਵੀ ਚੁੱਪ ਕਰ ਗਿਆ।
ਹਾਂ।
ਅੱਛਾ, ਉਹ ਤੋਂ ਹੁਣ ਉੱਤੇ ਚੜਿਆ ਨਹੀਂ ਜਾਂਦਾ ਹੋਣਾ ਹਨਾ?
ਹੁਣ ਉਹ ਨਾ ਆਜੂਗਾ, ਇੱਧਰ ਸੀ ਨਿਕਲ ਆਊਗਾ।
ਤੇ ਨਿਕਲਦਾ ਕਿਉਂ ਨਹੀਂ ਗਾ ਹੈਗਾ ਵਾ?
ਉਦਾਂ ਹੀ
ਮਾਣੋ ਨੂੰ ਕਹਿ ਜਾ ਜਾ ਕੇ ਥੱਲੇ ਲਿਆ।
ਚੱਕ ਲਿਆ ਲੈ ਸਿਖਰ ਤੀਜੀ ਮੰਜ਼ਲ ਤੋਂ ਗਰਦਨ ਤੋਂ ਵੜ ਕੇ ਥੱਲੇ ਲੈ ਆਉਂਦੀ ਆ ਇਹਨਾਂ ਨੂੰ।
ਹਾਂ, ਮਾਣੋ ਜਾ ਚੱਕ ਲਿਆ ਥੱਲੇ ਜਾ ਕੇ। ਕਿ ਕਿੰਨੀ ਸੈਡ ਬੈਠੀ ਆ ਲੈ।
ਚੱਕ
ਹਾਏ ਦੇਖੀ ਲੈ ਕਿੰਨਾ ਹਨਾ, ਮਾਂ ਮਾਂ ਹੀ ਹੁੰਦੀ ਆ ਨਾ।
ਜਿੱਥੇ ਤਿੰਨ ਪਏ ਨੇ ਨਾ, ਨਾਲ ਪਈ ਸੀਗੀ ਇਹਨਾਂ ਦੇ ਉੱਤੇ ਆਏ ਬਾਹਰ ਰੱਖ ਕੇ,
ਹਾਂ,
ਹਾਂ, ਇੰਨੇ ਲਾਡ ਕਰਦੀ ਹੈ।
ਬਾਹਰ ਰੱਖ ਕੇ ਉੱਤੇ ਪਈ ਸੀਗੀ। ਇਹ ਦੋ ਇਹਦੇ ਉੱਤੇ ਬੈਠੇ।
ਮਾਂ ਤਾਂ ਫਿਰ ਮਾਂ ਹੀ ਆ ਨਾ।
ਹਾਂ, ਬਹੁਤ ਲ- ਖੇਡਦੇ, ਇੰਨਾ ਖੇਡਦੇ ਨੇ।
ਤੁਹਾਡਾ ਦਿਲ ਲਵਾਈ ਰੱਖਦੇ ਸਾਰੇ ਜਿਹੜੇ ਨਾ।
ਪਾਉਂਦੀ ਆ ਮੈਂ ਇਹਨਾਂ ਨੂੰ ਦੁੱਧ ਬ੍ਰੈਡ ਪਾਉਂਦੀ ਆ ਹਨਾ।
ਬੜਾ ਪੁੰਨ ਕਰਦੇ ਆ।
ਤੇ ਨਾ ਫਿਰ ਉਹ ਤਾਂ ਵਿਚਾਰੀ ਪਿੱਛੇ ਹੋ ਕੇ ਹੀ ਬੈਠ ਜਾਂਦੀ ਆ, ਉਹਨੂੰ ਤਾਂ ਲੱਗਦਾ ਹੀ ਨਹੀਂਗਾ ਹੈਗਾ ਵੀ ਮੈਨੂੰ ਖਾਣ ਨੂੰ ਮਿਲੂਗਾ ਕੁਝ।
ਅੱਛਾ ਅੱਛਾ, ਮਾਂ ਨਹੀਂ ਖਾਂਦੀ ਕੀ ਕਹਿੰਦੀ ਬੱਚਿਆਂ ਨੂੰ ਖਵਾ ਦੋ ਹੈ।
ਬੱਚਿਆਂ ਨੂੰ ਖਵਾ ਦੋ। ਹਾਂ, ਉਹਨੂੰ ਮੈਂ ਬਾਅਦ ਚ ਵੱਖਰਾ ਪਾਉਂਦੀ ਆ।
ਚੱਲ ਨਾ ਇਹ ਬੈਠੇ ਇਹ ਵੀ ਉਵੇਂ ਹੀ ਆ ਰੁੱਸ ਕੇ ਜੇ ਹਨਾ, ਵੀ ਸਾਡੀ ਮਾਂ ਐ ਬੈਠੀ ਆ ਸਾਈਡ ਜੀ।
ਆਹੋ।
ਵੀ ਭੈਣ ਭਰਾਵਾਂ ਦਾ ਵੀ ਓਨਾ ਹੀ ਹੁੰਦਾ ਹਨਾ, ਦੇਖ ਲਾ ਲੈ।
ਹਾਂ,
ਹਾਏ। ਨਹੀਂ ਤਾਂ ਇਹ ਹੁਣ ਟੱਪਦੇ ਹੁੰਦੇ ਨਾ।
ਲੈ ਇਹ ਤਾਂ ਏਡਾ ਖੇਡਦੇ ਨੇ, ਇੱਕ ਦੂਜੇ ਦੇ ਉੱਤੇ ਚੜ੍ਹ, ਇੱਕ ਦੂਜੇ ਨੂੰ ਫੜ,
ਤੇ ਹੁਣ ਐ ਸਾਊ ਬਣੇ ਬੈਠੇ ਆ ਇਹ। ਦਰਅਸਲ ਨਾ ਇਹ ਆਏ ਸਾਈਡ ਬੈਠੇ ਆ ਵੀ ਸਾਡੀ ਵੀ ਸਾਡੀ ਮਾਂ ਸਾਈਡ ਬੈਠੀ ਆ
ਕਾਕਾ ਮੈਂ ਥੱਲੇ ਬਹਿ ਜਾ, ਥੱਲੇ ਬਹਿ।
ਇੱਕ ਦੂਜੇ ਦੇ ਦੰਦੀਆਂ
ਨਾ।
ਓਏ, ਥੱਲੇ ਬਹਿ, ਪੈਰ ਪੈਰ।
ਵੱਢਣਗੇ ਇਹ।
ਹਾਂ
ਹੁਣ ਉਹਨੂੰ ਆਏ ਆ ਵੀ ਜੇ ਮੈਂ ਥੱਲੇ ਉਤਰਦੀ ਆ ਵੀ ਤਾਂ ਇਹਨਾਂ ਚੋਂ ਨਾ ਲੈ ਜੇ ਕੋਈ।
ਆਹ ਦੇ ਆਹ ਦੇ ਆਹ ਦੇ, ਭੱਜ ਲਈ ਭੱਜ ਲਈ। ਹਾਂ ਗਈ ਥੱਲੇ, ਗਈ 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 ਗਈ। ਦੇਖੀ ਲੈ ਕੇ ਆਊਗੀ, ਦੇਖਦੇ ਆ ਲੈ ਕੇ ਆਊਗੀ, ਲੈ ਕੇ ਆਂਦੀ ਹੈ।
ਇਹ ਤਾਂ
ਹਾਂ ਦੇ ਉਹਦੇ, ਉਹ ਵੀ ਭੱਜ ਲੈ, ਦੇਖੀ ਉੱਠ ਕੇ ਲੈ ਲੈ। ਉਹ ਵੀ ਉਹਦੇ ਮਾਂ ਦੇ ਮਗਰ ਦੇਖ ਕਿਵੇਂ ਭੱਜ ਲੈ, ਦੇਖੀ ਲੈ।
ਇੱਥੋਂ ਦੇਖੋ ਕਿੰਨੀ ਮਮਤਾ।
ਇਹਨੂੰ ਦੇਖੋ, ਸਹੀ ਗੱਲ ਹੈ, ਮਾਂ ਦੀ ਮਮਤਾ ਇਹ ਆ ਅਸਲ।
ਇਹ ਤਾਂ ਮੇਰੀ ਗੱਲ ਲੂੰਗੜੇ
ਹਾਂ ਦੇਖੀ ਜਿਹੜਾ ਬਲੈਕ ਜਿਹਾ ਉਹ ਭੱਜ ਭੱਜ ਕੇ ਥੱਲੇ ਨੂੰ ਉਤਰਨ ਦੀ ਕੋਹਾਈ ਡਿੱਗ ਪਿਆ, ਉਹ ਵੀ ਡਿੱਗ ਪਿਆ, ਲੈ ਲੈ।
ਸਾਰੇ ਨੂੰ ਉੱਤਰ ਜਾਣਗੇ।
ਥੱਲੇ ਪੈਰ ਰੱਖ
ਹੁਣ ਉਹ ਦੇਖਦਾ ਵੀ ਇਹ ਇਕੱਲਾ ਰਹਿ ਗਿਆ ਹਨਾ, ਹੁਣ ਮੈਂ ਜਾਵਾਂ ਕਿ ਨਾਲ ਦੋਨੇ ਰਹਿ ਗਏ।
ਤੇ ਫਿਰ ਤਾਂ ਨਹੀਂ ਤਾਂ ਘਰ ਲੱਗ ਜਾਣਾ ਤੇ ਤੂੰ ਬਹੁਤ ਸ਼ਰਾਰਤੀ ਹੈਗਾ।
ਉਹ ਵੀ ਜਾਊ। ਆਹ ਡਰਪੋਕ ਲੱਗਦਾ ਇਹ ਮੇਰੇ ਵਰਗਾ।
ਬੋਲ, ਬਹਿ ਜਾ, ਬਹਿ ਕੇ ਦੇਖ। ਬੋਲ, ਫਿਰ ਬਹਿ ਕੇ ਦੇਖੇਗਾ ਨਾ ਤੂੰ।
ਤੂੰ ਵੀ ਜਾ ਕਾਕੇ, ਉੱਠ ਜਾ। ਹੁਣ ਇਹਨੇ ਪਰੇ ਨੂੰ ਮੂੰਹ ਕਰ ਲਿਆ, ਦੇਖੀ ਦੇਖੀ।
ਦੇਖਣ ਦੇ।
ਹੁਣ ਤੂੰ ਇਕੱਲਾ ਰਹਿ ਗਿਆ।
ਆਈਡੀ ਅੱਖਾਂ ਬੜੀਆਂ ਚਮਕ ਨਹੀਂ, ਅੱਖਾਂ ਕਿੰਨੀਆਂ ਚਮਕਦੀਆਂ।
ਉਹ ਲੈ ਇਹ ਵੀ ਭੱਜ ਲਿਆ। ਹਾਂ ਭੱਜ ਭੱਜ, ਤੂੰ ਵੀ ਭੱਜ ਭੱਜ। ਆਏ ਤਾਂ ਅੰਗੜਾਈਆਂ ਲੈਂਦਾ, ਇਹ ਤਾਂ ਨੇਸਤੀ ਹੈ ਮੇਰੇ ਨਾਲ ਦਾ।
ਬੈਠੇ ਹੁਣ ਦੋਨੇ ਜਣੇ ਕੋਨੇ ਤੇ ਦੇਖਦੇ ਆ ਕਦੋਂ ਆਉਣਗੇ। ਦੇਖੀ, ਉਹ ਦੇਖੀ, ਉਹਨਾਂ ਨੂੰ ਕੁਛ ਕਹਿੰਦਾ ਉਹਦੇ ਉਹਦੇ ਉਹ ਸਲਾਹਾਂ ਦਿੰਦਾ ਵਾ, ਮੈਨੂੰ ਲੱਗਦਾ ਥੱਲੇ ਬੈਠਾ ਸਲਾਮਾਂ ਕਰੀ ਜਾਂਦਾ। ਇੱਕ ਪਰਿਵਾਰ ਦਾ ਦਰਦ ਇਹਨਾਂ 'ਚ ਦੇਖ ਲੈ, ਜਾਨਵਰਾਂ 'ਚ ਵੀ ਹੈਗਾ ਤੇ ਸਾਡੇ ਇੱਥੇ ਇਨਸਾਨਾਂ 'ਚ ਜਮਾ ਨਹੀਂ ਹੈਗਾ। ਅੱਜ ਕੱਲ ਇੱਥੇ ਆਪਣੇ ਤਾਂ ਰਿਹਾ ਹੀ ਨਹੀਂ ਪਿਆਰ ਪਰਿਵਾਰਾਂ ਵਾਲਾ।
ਸਾਰੇ ਰਿਸ਼ਤਿਆਂ ਚੋਂ ਮੈਂ ਨਿਕਲ ਚੁੱਕੀ ਆ ਕੁੜੀਏ।
ਹੂੰ।
ਜਿੰਨੀ ਮੈਂ ਪਰੇਸ਼ਾਨ, ਮੈਂ ਚਾਰ ਬੱਚੇ ਜੰਮੇ, ਚਾਰਾਂ ਬੱਚਿਆਂ ਦਾ ਮੈਨੂੰ ਸੁੱਖ ਨਹੀਂ ਮਿਲਿਆ।
ਉਹ ਉਹ ਦੇਖੀ, ਉਹ ਉਹ ਇਹਨਾਂ ਤੋਂ
ਇਹਨੂੰ ਪਤਾ ਭੈਣ ਨੂੰ, ਮੈਨੂੰ ਚਾਰਾਂ ਬੱਚਿਆਂ ਦਾ ਸੁੱਖ ਨਹੀਂ ਮਿਲਿਆ।
ਸਹੀ ਗੱਲ ਹੈ,
ਲੈਣ ਵਾਸਤੇ ਉਹਨੂੰ ਦਿੱਤਾ ਜ਼ਿਆਦਾ, ਮੈਨੂੰ ਕਿਉਂ ਨਹੀਂ ਦਿੱਤਾ?
ਸਹੀ ਗੱਲ ਆ ਆਂਟੀ, ਏਦਾਂ ਹੀ ਆ।
ਮੇਰੇ ਪਰ ਪਰ ਅੱਥਰੂ ਨਿਕਲਦੇ ਜਦੋਂ ਬੱਚਿਆਂ ਦਾ ਕੋਈ ਨਾਂ ਲੈਂਦਾ।
ਚਲੋ
ਮੈਂ ਕਹਿੰਦੀ ਸੀ ਇਹ ਮੁੰਡਾ ਮੇਰਾ ਢਿੱਡ ਏ, ਮੇਰਾ ਬਣੂਗਾ। ਮੁੰਡਾ ਸਾਰਿਆਂ ਨਾਲੋਂ ਗੰਦਾ ਨਿਕਲਿਆ।
ਆਂਟੀ, ਪਤਾ ਨਹੀਂ ਹੁੰਦਾ ਔਲਾਦ ਦਾ, ਤੇ ਮਾਂ ਨੂੰ ਵੀ ਏਦਾਂ ਹੀ ਹੁੰਦਾ ਵੀ ਮੇਰੇ ਜਵਾਕ ਮੇਰੇ ਤੇ ਜਾਣਗੇ।
ਮੇਰੇ ਪੰਜ ਕੁੜੀਆਂ ਤੋਂ ਮੁੰਡਾ ਆਇਆ, ਪੰਜ ਕੁੜੀਆਂ ਤੋਂ। ਇੰਨੇ ਸਾਹ ਸਾਹ ਕੇ ਲਿਆ। ਲੋਕੀ ਗੱਲਾਂ ਕਰਦੇ ਸੀ, ਇਹਦੇ ਘਰ ਕੁੜੀਆਂ ਹੀ ਜੰਮਣੀਆਂ, ਇਹਦੇ ਘਰ ਕੁੜੀਆਂ ਹੀ ਜੰਮਣੀਆਂ।
ਹਾਂ,
ਤੇ ਦੇਖ ਲੈ ਹੁਣ ਮੈਂ ਰੱਬ ਕੋਲ ਖੋ ਕੇ ਹੀ ਲਿਆ ਸੀ।
ਉਹ ਬਸ ਜਿਹੜੀ ਚੀਜ਼ ਕਹਿੰਦੇ ਮਸਾਂ ਮਿਲਦੀ ਨਾ, ਉਹੀ ਤੰਗ ਕਰਦੀ ਆ।
ਕਹਿੰਦਾ ਜਨਾਨੀ, ਮੇਰੀ ਜਨਾਨੀ ਅੱਗੇ ਹੱਥ ਜੋੜਿਆ ਕਰ।
ਔਖਾ ਹੈ ਆਂਟੀ ਜੀ। ਆ ਦੇਖੀ, ਉਹਦੇ ਪੈਰਾਂ ਨੂੰ ਕੁਛ ਹੱਥ ਲਾਉਂਦਾ ਵਾ, ਕਹਿੰਦਾ ਕੁਛ ਉਹਦੇ ਆਦੇ ਆਦੇ।
ਲੈ ਲੈ ਕੇ ਦੇਈ ਚੱਲੋ।
ਲੈ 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 ਕੇ ਨਹੀਂ ਆਈ ਹੁਣ ਇਹ, ਹਣੇ ਲੈ ਕੇ ਨਹੀਂ ਆਈ।
ਹੈ। ਬਸ ਉਹ ਇਹਨੂੰ ਆਏ ਆ ਨਾ ਵੀ ਕੋਈ ਤੂੰ ਚੱਕ ਕੇ ਨਾ ਲੈ ਜਾਵੇ ਕੋਈ, ਵੀ ਉੱਥੇ ਲੁਕਿਆ ਬੈਠਾ ਬੈਠਾ ਰਹਿਣ ਦੇ।
ਹੁਣੀ ਦੀਦੀ ਮੈਂ ਨਾ, ਜਵਾਕ ਚਲੇ ਗਏ ਮੰਦਰ, ਮੈਂ ਘਰੇ ਰੋਟੀ ਬਣਾਉਂਦੀ ਸੀਗੀ, ਠੀਕ ਹੈ। ਸਕੂਲ ਉਹ ਗਏ ਸਾਢੇ ਸੱਤ ਵਜੇ ਦੇ, ਸਕੂਲੇ ਜਾਣਾ ਸੀ ਉਹਨਾਂ ਨੇ ਸਾਢੇ ਅੱਠ ਵਜੇ, ਅੱਠ ਵੱਜ ਕੇ ਤਿੰਨ ਮਿੰਟ ਹੋ ਗਏ। ਮੈਂ ਕਿਹਾ ਆਇਆ ਅੱਠ ਤੋਂ ਟਾਈਮ ਉੱਪਰ ਹੋ ਗਿਆ। ਮੈਂ ਫਟਾਫਟ ਮਨਿੰਦਰ ਨੂੰ ਫੋਨ ਲਾਇਆ, ਮਨਿੰਦਰ ਨੇ ਫੋਨ ਨਹੀਂ ਚੱਕਿਆ। ਮੇਰੇ ਤਾਂ ਜਦੀ ਹੌਲ ਪੈ ਗਿਆ, ਮੈਂ ਕਿਹਾ ਹਾਏ ਜਵਾਕ ਫੋਨ ਕਾਹਤੋਂ ਨਹੀਂ ਚੱਕਦੇ। ਰੀਤ ਦਾ ਰਿਚਾਰਜ ਖਤਮ ਸੀ, ਰੀਤ ਵਾਲੇ ਫੋਨ ਦਾ ਰਿਚਾਰਜ ਕਰਿਆ, ਜਦੀ ਰੀਤ ਨੂੰ ਫੋਨ ਕਰਿਆ, ਉਹਨੇ ਦੋ ਵਾਰੀ ਬਿਜ਼ੀ ਕਰਤਾ। ਉਹਦੀ ਉਹ ਟੱਚ ਜੀ ਨਾ ਮੈਂ ਥੋੜੀ ਜਿਹੀ ਉਹ ਦੱਬ ਕੇ ਚੱਕਣੀ ਪੈਂਦੀ, ਉਹ ਤਾਂ ਫੋਨ ਬਿਜ਼ੀ ਹੋ ਜਾਂਦਾ ਸੀ ਚੱਕਣ ਲੱਗਦੀ ਤੋਂ। ਤੇ ਫਿਰ ਰੀਤ ਨੇ ਮੈਨੂੰ ਨਾ WhatsApp ਤੇ ਕਾਲ ਕਰੀ, ਜਦੀ ਲਾ ਲਿਆ ਉਹਨੇ WhatsApp ਤੇ, ਤੇ ਉਹਨੂੰ ਪਤਾ ਲੱਗ ਗਿਆ ਮੇਰਾ ਰਿਚਾਰਜ ਹੋ ਗਿਆ। ਤੇ ਉਹਨੇ ਮੈਨੂੰ ਫੋਨ ਲਾਇਆ, ਇੰਨੇ ਚ ਦੀਦੀ ਮੇਰੇ ਹੌਲ ਪੈ ਗਿਆ
ਹਾਏ ਖਿੱਚਦੇ ਉਹਦੇ ਵਾਲਾਂ ਨੂੰ ਖਿੱਚਦੇ, ਉਹਨੂੰ ਦੇਖੀ ਖਿੱਚਦੇ।
ਹਾਂ, ਹੋ ਜਾਂਦਾ।
ਵੀ ਜਵਾਕ ਫੋਨ ਕਾਹਤੋਂ ਨਹੀਂ ਚੱਕਦੇਗੇ।
ਹਾਂ,
ਹੁਣ ਇੱਕ ਹੁਣ ਉਹ ਆ ਗਿਆ ਤੇ ਹੁਣ ਇੱਕ ਰਹਿ ਗਿਆ ਜਿਹੜਾ ਡਿੱਗਿਆ ਸੀ ਥੱਲੇ।
ਦੇਖਿਆ ਉਹਨੂੰ ਖਿੱਚ, ਉਹ ਵੇਖਾ ਉਹਨੂੰ ਖਿੱਚ, ਉਹ ਵੇਖਾ ਉਹਨੂੰ
ਆ ਦੇਖੀ
ਹਾਦੇ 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 ਹਾਂ, ਦੇਖੀ ਦੇਖੀ ਦੇਖੀ
ਖਿੱਚਦਾ ਵਾ। ਆ ਵੇਖ ਉਹਨੂੰ ਉੱਤੇ ਕਰਦਾ,
ਆ ਦੇਖੀ ਉਹਨੂੰ ਫੜਦਾ।
ਦੇਖੀ ਦੇਖੀ ਦੇਖੀ, ਉਹਨੂੰ ਫੜਦਾ ਫੜਦਾ, ਦੇਖੀ ਉਹਨੇ ਚੜਾ ਲਿਆ, ਚੜਾ ਲਿਆ ਉਹਨੇ। ਕਿੱਡੇ ਕਰਾ
ਉਹਨੂੰ ਫੜ ਫੜ ਕੇ ਉੱਤੇ ਕੀਤਾ ਇਹਨਾਂ ਨੇ ਇੱਕ ਇੱਕ।
ਇਹ ਲੈ ਫੇਰ ਗਿਆ, ਦੇਖਿਓ ਖੇਡਣ ਹੀ ਲੱਗ ਗਿਆ ਹੁਣ ਉਹ, ਦੇ ਲੈ ਜਾਣ ਕੇ। ਹੁਣ ਦੋ ਗਏ, ਦੂਜਾ ਵੀ ਗਿਆ, ਦੋਨੇ ਗਏ ਥੱਲੇ, ਹੁਣ ਇਹ ਵੀ ਜਾਊ ਜਾਊ।
ਇਹ ਲੱਗਦਾ ਲਾਉਣ 'ਚ ਮਦਦ ਕਰਦਾ। ਇਹ ਦੋਨੇ ਪਿਆਰ ਕਰਨ ਲੱਗ ਗਏ। ਲੈ ਲੈ, ਉਹ ਉੱਤੋਂ ਦੀ ਦੇਖੀ, ਉਹ ਸਕੀਮ ਲਾਉਂਦਾ ਕੋਈ, ਉਹ ਸਕੀਮੜ ਆ ਉਹ ਉੱਤੇ ਚੜ ਕੇ ਢੋ ਤੇ।
ਇਹਨੇ ਪਹਿਲੇ ਹੀ ਬਾਹਾਂ ਨਾਲ ਉਹਨੂੰ ਖਿੱਚਿਆ ਨਾ ਉੱਤੇ।
ਆਹੋ, ਇਹਨੇ ਉਹਨੂੰ ਚੜਾਇਆ ਉੱਪਰ ਹਨਾ, ਉਹ ਦੇ ਲੈ ਸ਼ਰਾਰਤੀ।
ਦੇਖ ਲੈ ਕਿਵੇਂ ਬਾਹ ਫੜ ਕੇ ਨਹੀਂ, ਕਿਵੇਂ ਬਾਹ ਫੜ ਕੇ ਚੜਾਈ ਆ ਨਾ।
ਹਾਂ ਆ ਦੇਖ ਲੈ ਨਾ, ਇੱਥੇ ਆਪਣੇ ਵਰਗੇ ਤਾਂ ਚੜਾ ਕੇ ਸਿਰੇ ਤੇ ਲਿਆ ਕੇ ਬਾਂਹ ਛੱਡ ਦਿੰਦੇ ਆ।
ਉਹ ਸੱਚੀ ਪਈ।
ਅੱਛਾ, ਇਹਨੂੰ ਆਏ ਆ ਵੀ ਅਸੀਂ ਘਰੇ ਕਿਉਂ ਆਏ ਹੋਏ ਆ? ਹੈ ਹੈ ਨਹੀਂ।
ਹਾਂ, ਤੇ ਇਹਨੇ ਹੁਣ ਇਹਨੂੰ ਕੁਛ ਐਦਾਂ ਵਾ ਵੀ ਮੇਰਾ ਕੋਈ ਬੱਚਾ ਨਾ ਲੈ ਜਾਣ ਚੱਕ ਕੇ।
ਓਏ ਦੇਖ ਦੇਖ, ਆਹ ਕਿੱਡਾ ਸ਼ਰਾਰਤੀ ਆ ਇਹ, ਬਹੁਤ ਤੇਜ਼ ਆ ਹਾਲਾ ਇਹ। ਉਹਦੇ ਕਿੰਨਾ ਸ਼ਰਾਰਤੀ ਆ ਉਹ ਵਿਚਾਰਾ ਸਾਊ ਜਿਹਾ, ਉਹ ਉਹ ਬੈਠਾ ਉਹਨਾਂ ਨੂੰ ਲੱਭ ਦੇਖਦਾ ਥੱਲਿਓਂ ਵੀ ਉਹ ਆਏ ਨਹੀਂ ਉੱਪਰ ਹਨਾ।
ਫਿਰ ਇੱਕ ਅੱਧਾ ਤਾਂ ਵਿੱਚ ਟੈਨਸ਼ਨ ਵਾਲਾ ਹੁੰਦਾ ਹੀ ਆ।
ਸਹੀ ਗੱਲ ਆ, ਸਾਰਾ ਟੱਬਰ ਇੱਕੋ ਜਿਹਾ ਨਹੀਂ ਹੁੰਦਾ। ਦੇਖ ਲਓ, ਇਹਨਾਂ ਦੀ ਫੀਲਿੰਗ ਨੂੰ ਦੇਖ ਕੇ ਆਪਾਂ ਸਮਝ ਸਕਦੇ ਆ ਨਾ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇਗੇ, ਟੈਨਸ਼ਨ ਲੈ।
ਹਾਂ, ਉਹ ਪਹਿਲਾਂ ਸਾਊ ਜਿਹਾ ਬਣ ਕੇ ਇੱਥੇ ਬੈਠਾ ਸੀ, ਹੁਣ ਉੱਥੇ ਬਹਿ ਗਿਆ, ਦੇਖ ਲੈ।
ਹਾਂ, ਉਹ ਪਹਿਲਾਂ ਇੱਥੇ ਬੈਠਾ ਰਿਹਾ।
ਇੱਕ ਬਹੁਤ ਤੇਜ਼ ਹੈ ਇਹਨਾਂ ਚੋਂ ਕਾਲਾ ਜਿਹਾ, ਆਹੀ ਆ ਉਹ।
ਆਹ ਹੀ ਆ, ਆਹ ਹੀ ਆ ਜਿਹੜਾ ਟਪੂਸੀਆਂ ਮਾਰਦਾ ਫਿਰਦਾ ਫਿਰ।
ਇਹ ਤਾਂ ਏਡਾ ਤੇਜ਼ ਆ ਇਹ ਇੱਕ।
ਕੰਨ ਵੇਲਾ ਕਿ ਨਾ, ਮੈਂ ਨਹੀਂ ਰੱਖਣਾ ਦੀਦੀ, ਮੈਂ ਨਹੀਂ ਰੱਖ ਸਕਦੇ।
ਰੱਖ ਲੈ ਇੱਕ ਰੱਖਣਾ। ਕਿਉਂ? ਬ ਇੱਕ ਬ੍ਰੈਡ ਪਾਤੀ ਨਾਲ, ਭਰਾ ਦੁੱਧ ਪਾਤਾ।
ਨਹੀਂ ਦੀਦੀ, ਮੈਨੂੰ ਨਹੀਂ, ਮੈਨੂੰ ਡਰ ਵਾਲਾ ਤੇ ਇਹਨਾਂ ਨੂੰ ਮੈਂ ਹੱਥ ਨਹੀਂ ਲਾ ਸਕਦੀ। ਹੁਣ ਮੈਂ ਚੱਕ ਨਾ ਲੈਂਦੀ।
ਹੱਥ ਮੈਂ ਵੀ ਨੀ ਕਦੇ ਵੀ ਲਾਇਆ, ਸਾਡੇ ਮਾਣੋ ਨੂੰ ਨੀ ਮੈਂ ਕਦੇ ਹੱਥ ਲਾਇਆ।
ਮੈਨੂੰ ਤਾਂ ਡਰ ਬਹੁਤ ਲੱਗਦਾ ਵਾ ਬਲੂੰਗੜੇ ਤੋਂ।
ਹੱਥ ਮੈਂ ਵੀ ਨੀ ਕਦੇ ਲਾਇਆ।
ਮਤਲਬ ਐ ਨਹੀਂ ਡਰ ਲੱਗਦਾ, ਐ ਖੇਡਦੇ ਤਾਂ ਵਧੀਆ ਲੱਗਦੇ ਆ ਨਾ। ਮੈਨੂੰ ਕੁੱਤਾ ਨਾ ਬਿੱਲੀ ਰੱਖਣਾ ਨਹੀਂ ਪਸੰਦ, ਉਦਾਂ ਮੈਨੂੰ ਜਾਨਵਰਾਂ ਨਾਲ ਬਹੁਤ ਪਿਆਰ ਬਹੁਤ ਹੈ।
ਇਹ ਅਸੀਂ ਕਿਹੜਾ ਰੱਖੀ ਆ, ਆਪੇ ਆਪ ਆਈ ਆ ਸਾਡੇ ਇਹ।
ਹੁਣ ਨਹੀਂ ਨਿਕਲਦੀ, ਅੱਗੇ ਤਾਂ
ਇਹ ਆਪੇ ਹੀ ਤੁਹਾਡੇ ਘਰੇ ਆਈ ਸੀ ਨਾ?
ਆਪਣੇ ਆਪ ਹੀ ਆਈ ਆ ਸਾਡੇ ਘਰੇ।
ਇੱਧਰ ਉੱਧਰ ਫਿਰ ਲੈਂਦੀ ਸੀ।
ਘਰ ਦਾ ਖਾਣਾ ਦਾਣਾ ਲਿਖਿਆ ਸੀ ਇਹਦੇ ਕਰਮਾਂ 'ਚ। ਦੇਖੀ ਹੁਣ ਕਿਵੇਂ ਕਿਵੇਂ ਬਣੀ ਬੈਠੀ ਹੈ ਭੋਲੀ ਜੀ, ਬਹੁਤ ਚੁਸਤ ਆ ਇਹ।
ਤੇ ਨਹੀਂ ਅਸੀਂ।
ਆ ਦੇਖੀ ਕਿਵੇਂ ਝਾਕਦੀ ਆ, ਦੇਖ। ਹਾਂ, ਖਾਣਾ ਮੈਨੂੰ ਐ ਝਾਕਦੀ ਐ, ਦੇਖੀ ਲੈ। ਦਰਅਸਲ ਅੱਖਾਂ 'ਚ ਦਰਦ ਆ ਦੇ ਹਨਾ, ਦੇਖ ਲੈ। ਐ ਜਿਵੇਂ ਗੁੱਸੇ 'ਚ ਨਹੀਂ ਬੰਦਾ ਦੇਖਦਾ ਹੁੰਦਾਗਾ ਵੀ ਇੱਕ ਪਾਸੇ ਦਰਦ ਵੀ ਅੰਦਰੋਂ ਤੇ ਗੁੱਸਾ ਵੀ ਆ ਰਿਹਾ ਹਨਾ, ਉਹ ਚੀਜ਼ ਆ। ਦੇਖ, ਅੱਖਾਂ ਬੰਦ ਕਰ ਲੈਂਦੀ ਆ ਤੇ ਇਮੋਸ਼ਨਲ ਹੋ ਗਈ ਵਿਚਾਰੀ ਲੱਗਦਾ। ਚ- ਕੋਈ ਨਾ, ਆ ਜਾਏਗਾ ਬੱਚਾ ਤੇਰਾ ਇੱਕ ਹੋਰ ਗਿਆ ਥੱਲੇ, ਜਾ ਉੱਠ ਕੇ ਦੇਖ ਲੈ।
ਉਹ ਦੇਖ ਦੋ ਕਿਵੇਂ ਬੈਠ।
ਤੁਸੀਂ ਤਾਂ ਵਧੀਆ ਰੌਣਕ ਲਾਈ ਰੱਖਦੇ ਆ ਨਾ ਇਹ।
ਨਿਆਣੇ ਬਹੁਤ ਆਉਂਦੇ ਨੇ ਦੇਖਣ।
ਹੈਂ? ਮੈਂ ਤੇ ਅੱਜ ਆਈ ਆ।
ਤੇ ਤੂੰ ਹੁਣ ਬਾਹਰ ਹੀ ਨਿਕਲਦੀ ਹੈਗੀ।
ਸਾਡੇ ਨਿਆਣੇ ਤੇ ਇਹਨੂੰ ਵੀ ਦੇਖਣ ਆਉਂਦੇ ਸੀ ਪਹਿਲੇ।
ਹਾਂ, ਮੈਂ ਬਾਹਰ ਨਹੀਂ ਨਾ ਆਉਂਦੀ। ਚਲੋ ਮੈਂ ਤਾਂ ਘਰੇ ਜਾਣਾ, ਮੈਂ ਤਾਂ ਸਾਰਾ ਕੁਝ ਆਈ ਰੱਖ ਕੇ ਆਈ ਹੋਈ ਆ। ਚਲੋ ਹੁਣ ਪਤਾ ਨਹੀਂ ਕਦੋਂ ਨਿਕਲਦੇ ਆ, ਆਉਂਦੇ ਆ।
ਹੁਣ ਚੱਲੀਏ ਆਪਾਂ, ਚੱਲੀਏ, ਆ ਜਾ ਚੱਲੀਏ।
ਤੁਸੀਂ ਕੀ ਰੱਖਿਆ ਸੀ?
ਦੁੱਧ।
ਲੈ ਮੈਂ ਦੇਖ ਲਾ, ਦ- ਨਾਂ ਲਿਆ ਨਾ, ਤੁਹਾਨੂੰ ਵੀ ਯਾਦ ਆ ਗਿਆ ਵੀ ਦੁੱਧ ਰੱਖਿਆ ਆ।
ਆਹੋ।
ਉਹਦੇ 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 ਅਦੇ ਭੱਜਿਆ ਆ, ਭੱਜਿਆ ਬਾਹਰ। ਕੀ ਪਤਾ ਕਿਹੜੇ ਕਰਮਾਂ ਦਾ ਖਾਣਾ ਹੀ ਹੈ ਨਾ।
ਹਾਂ, ਇਹ ਕੀ ਪਤਾ ਵਾ।
ਇਹਨਾਂ ਬੰਦਾ
ਇੱਕ ਵਾਰੀ ਸਾਡੇ ਘਰੇ ਬਿੱਲੀ ਸੂਈ ਸੀਗੀ, ਬਿਲਕੁਲ ਜੈਡ ਬਲੈਕ।
ਸਾਡੇ ਦੋ ਵਾਰੀ ਸੂ।
ਪੌੜੀਆਂ 'ਚ ਸਾਡੇ ਨਾ ਉੱਪਰ ਬਾਥਰੂਮ ਦੇ ਉੱਤੇ ਪੌੜੀਆਂ ਥੱਲੇ ਜਗ੍ਹਾ ਨਾ ਜਿਹੜੀ, ਉੱਥੇ ਸੂਈ ਸੀਗੀ।
ਹਾਂ।
ਤੇ ਪਰ ਸਾਨੂੰ ਪਤਾ ਹੀ ਨਹੀਂ ਲੱਗਿਆ ਜਦੋਂ ਉਹ ਨਾ ਬ- ਕਹਿੰਦੇ ਉਹ ਰੱਖ ਲੈਣੀ ਚਾਹੀਦੀ ਉਹਦੀ, ਕੀ ਹੁੰਦੀ ਆ ਉਹ ਔਰ ਜੇਰ।
ਓਲ ਤੁਸੀਂ ਰੱਖੀ ਸੀ?
ਨਾ ਨਾ।
ਖਾ ਜਾਂਦੀ ਹੈ ਵੈਸੇ।
ਖਾ ਜਾਂਦੀ ਆ ਕਹਿੰਦੇ।
ਹਾਂ, ਕਹਿੰਦੇ ਜੀ ਜੇ ਰੱਖ ਲੈਣੀ ਚਾਹੀਦੀ ਆ। ਸੌਂ ਗਈ ਨਾ ਵਿਚਾਰੀ ਟੈਨਸ਼ਨ ਚ, ਦੇਖ ਲੈ ਦੀਦੀ ਸੌਂ ਲੱਗੇ। ਸਵੇਰੇ ਮੇਰਾ ਵੀ ਇਹੀ ਹਾਲ ਸੀਗਾ, ਹਾਏ ਮੇਰੇ ਤਾਂ ਹੌਲ ਪੈ ਗਿਆ। ਮੈਂ ਕਿਹਾ ਹਾਏ ਪਤਾ ਨਹੀਂ ਜਵਾਕ ਕਿੱਥੇ ਗਏ। ਫਿਰ ਜਦ ਆ ਵੀ ਅੱਧੇ ਮਿੰਟ ਬਾਅਦ ਘਰੇ ਆ ਗਏ ਉਹ, ਅੱਧੇ ਮਿੰਟ ਬਾਅਦ ਨਾ ਜਵਾਕ ਘਰੇ ਆ ਗਏ ਤੇ ਮੇਰਾ ਅੱਧਾ ਮਿੰਟ ਹੀ ਦੇ ਲਾ ਕੱਟਣਾ ਐ ਹੋਊਗਾ ਵੀ ਹਾਏ ਹਾਏ ਵੀ ਹਾਏ ਜਵਾਕ ਕਿੱਥੇ ਗਏ।
ਔਖਾ ਹੋ ਜਾਂਦਾ।
ਦੇਖਿਆ ਹੋਣੇ ਸ਼ਾਂਤੀ ਨਾਲ ਬਹਿ ਗਏ, ਉਹ ਦੋਨੇ ਥੱਲੇ ਬੈਠੇ ਹੋਣੇ। ਦੇਖਾ ਹੈਗਾ ਥੱਲੇ, ਇੱਧਰ ਹੈਗੇ ਆ, ਹੈ ਨਹੀਂ ਬਟ ਉਹ ਦੇਖ ਤਾਂ ਉਹ ਬੜੇ ਵੱਡੇ ਨਹੀਂ ਭੈਣੇ, ਉਹ ਤਾਂ ਦੋਨੇ ਥੱਲੇ ਸੁੱਤੇ ਪਏ ਆ।
ਹਾਂ, ਬਸ ਹੁਣ ਸੌ ਜਾਣਗੇ।
ਉਹ ਦੇਖ, ਉਹ ਦੇਖ, ਉਹ ਦੇਖ, ਉਹ ਬੈਠੇ ਆ ਦੇ ਦੋਨੇ ਜਣੇ ਇੱਕ ਦੂਜੇ ਦੇ ਉੱਪਰ ਚੜੇ ਬੈਠੇ ਆ।
ਹਾਂ, ਆਈ ਸੌਂਦੇ ਨੇ ਇਹ।
ਹਮ, ਚਲੋ ਠੀਕ ਹੈ, ਚਲੋ ਮੈਂ ਤਾਂ ਚੱਲਦੀ ਹਾਂ। ਤੇ ਗਾਇਸ ਸਕੂਲੋਂ ਮੈਂ ਆ ਚੁੱਕੀ ਹਾਂ ਤੇ ਰਸਤੇ 'ਚ ਮੈਂ ਤੁਹਾਨੂੰ ਦਿਖਾਇਆ ਕਿੱਡੇ ਸੋਹਣੇ ਇਹ ਬਿੱਲੀ ਦੇ ਬਲੂੰਗੜੇ ਸੀ ਨਾ, ਬਹੁਤ ਪਿਆਰੇ ਆ। ਪਰ ਮਾਂ ਦੇਖ ਲਓ ਹਨਾ, ਮਾਂ ਦਾ ਪਿਆਰ। ਜਦ ਹੁਣ ਮੈਂ ਬਣਾਉਣ ਲੱਗੀ ਆ ਰੋਟੀ ਤੇ ਰੋਟੀ ਬਣਾ ਕੇ ਆਪਾਂ ਖਾ ਕੇ ਫੇਰ ਕੋਈ ਕਰਦੇ ਆ ਕੰਮਕਾਰ। ਜਦ ਤੱਕ ਆਪਣੀ ਮੀਨਾ ਦੀਦੀ ਆ ਜੂਗੀ, ਫਿਰ ਆਪਾਂ ਕਰਦੇ ਆ ਕੰਮ। ਹਾਂ,
ਹਾਏ ਮੰਮਾ, ਗਰਮੀ ਲੱਗੀ ਜਾਂਦੀ ਆ।
ਪੇਪਰ ਦੇ ਆਇਆ? ਕਿਵੇਂ ਹੋਇਆ ਦੱਸੋ?
ਵਧੀਆ ਆ।
ਵਧੀਆ ਆਇਆ? ਸਾਰਾ ਕਰਕੇ ਆਂਦਾ ਹੋ ਗਿਆ?
ਪੰਜ ਮਿੰਟਾਂ ਚ ਪੇਪਰ ਕਰਤਾ।
ਫਿਰ ਬਾਕੀ ਟਾਈਮ ਉਹੀ ਬੈਠੇ ਰਹੇ ਪੰਜਾਂ ਮਿੰਟਾਂ ਤੋਂ।
ਹੋਰ ਕੀ।
ਸਾਰਾ ਕਰਕੇ ਆਇਆ ਨਾ ਪੱਕਾ?
ਆਹੋ ਮਾਂ। ਮੈਂ ਸਕੂਲੋਂ ਆ ਗਿਆ ਮਾਂ ਤੇ ਕੱਪੜੇ ਚੇਂਜ ਕਰ ਲਏ ਆ ਮੈਂ ਤੇ ਤਿਆਰ ਹੋ ਗਿਆ ਮਾਂ। ਦੇਖ ਸਕਦੇ ਹੋ ਹੁਣ ਤੁਸੀਂ ਮੰਮਾ ਬਣਾ ਰਹੇ ਮੇਰੇ ਲਈ ਲੋਟੀਆਂ।
ਰੀਤੇ ਲਈ ਰੋਟੀਆਂ ਪੱਕਣ ਲੱਗ ਗਈਆਂ ਨੇ।
ਲੋਟੀਆਂ ਤੇ ਨਾਲ ਚਾਹ।
ਅਮਲੀ ਹੈ ਸਾਡਾ, ਅਮਲੀ ਆਉਂਦਾ ਹੀ ਚਾਹ ਭਾਲਦਾ ਪਹਿਲਾਂ ਚਾਹ, ਹੋਰ ਕੁਛ ਮਿਲੇ ਨਾ ਮਿਲੇ ਚਾਹ। ਚਾਹ ਨੂੰ ਦੇਖਦਾ ਨੀ ਚਾਹ ਹੀ ਚੜ ਜਾਂਦਾ ਅਮਲੀ ਨੂੰ, ਹਨਾ ਅਮਲੀ?
ਦੇਖ ਲਓ।
ਸੱਤ ਚੀਜ਼ਾਂ ਪਾ ਕੇ ਅਸੀਂ ਚਾਹ ਬਣਾਉਂਦੇ ਆ।
ਕੀ ਕੀ? ਲੌਂਗ, ਇਲਾਇਚੀ।
ਪਾਣੀ, ਫਿਰ ਖੰਡ, ਫਿਰ ਚਾਹ, ਫਿਰ ਲੌਂਗ, ਫਿਰ ਲਾਚੀਆਂ, ਫਿਰ ਸੌਂਫ, ਫਿਰ ਦੁੱਧ। ਕਿੰਨੀਆਂ ਹੋ ਗਈਆਂ?
ਹਾਂ, ਸੱਤ।
ਸੱਤ ਹੋ ਗਈਆਂ।
ਸੱਤ ਹੋ ਗਈਆਂ।
ਦੇਖਿਆ ਨਾ, ਸੱਤ ਚੀਜ਼ਾਂ ਪਾ ਕੇ ਚਾਹ ਪੱਤੀ ਚਾਹ ਬਣਾਉਂਦੇ ਆ ਅਸੀਂ। ਸੱਤ ਚੀਜ਼ਾਂ ਪਾਉਂਦੇ ਹੋ ਤੁਸੀਂ, ਕਿੰਨੀਆਂ ਪਾਉਂਦੇ ਹੋ ਗਾਇਸ ਦੱਸਿਓ।
ਤਾਂ ਗਾਇਜ਼ ਅਸੀਂ ਹੁਣ ਚੱਲੇ ਹਾਂ ਮੁੰਮੇ ਮੁੰਮੇ ਕਰਨ।
ਓਕੇ ਗਾਇਸ,
ਓਕੇ, ਚਲੋ।
ਬਸ ਇਹ
ਗਾਇਜ਼ ਤਿਆਰ ਹੋ ਗਏ ਹਾਂ ਅਸੀਂ। ਮੈਂ ਕਿੱਥੇ ਚੱਲਾ ਵਾਂ ਪਤਾ ਨਹੀਂ ਮੈਨੂੰ, ਮੈਂ ਕਿੱਥੇ ਚੱਲਾ ਘੁੰਮਣ।
ਹਾਂ
ਮੇਰੇ ਮੰਮਾ ਨੇ ਤੁਸੀਂ ਦੇਖੇ ਹੋਵੋਗੇ ਹਨਾ। ਤੇ ਪਾਸ ਕੱਢ ਲਓ ਮੰਮਾ, ਚਲੋ ਪਾਸ ਕੱਢੋ।
ਬਸ ਆਪਾਂ ਚੱਲਦੇ ਆਂ, ਆਪਾਂ ਨੂੰ ਦੋ ਤਿੰਨ ਕੰਮ ਨੇ ਤੇ ਕਰਕੇ ਆ ਰਸਤੇ 'ਚ ਚਲੋ ਤੁਹਾਨੂੰ ਮਿਲਦੇ ਆ, ਦਿਖਾਉਂਦੇ ਆ ਕੀ ਕੰਮ ਕਰਨ ਚੱਲੇ ਆ।
ਠੀਕ ਹੈ, ਚਲੋ ਬਾਏ ਬਾਏ।
ਗਾਇਸ ਇੱਥੇ ਸ਼ਨੀਵਾਰ ਨੂੰ ਅੱਖਾਂ ਦੀ ਦਵਾਈ ਫ੍ਰੀ ਮਿਲਦੀ ਹੈ। ਬਹੁਤ ਜ਼ਿਆਦਾ ਐਡ ਆ ਰਹੀ ਸੀ ਤੇ ਅਸੀਂ
ਚਲੋ ਚਲ ਆਇਆ ਤੂੰ ਹੁਣ। ਚੱਲ ਦੇਖ ਜੀ, ਮੈਨੂੰ ਕਿੱਧਰ ਲਗਾ ਤੂੰ ਆਪ- ਮੇਰਾ ਫੋਨ ਲਿਆਂਦਾ ਫਿਰ।
ਆਪਾਂ ਪੁੱਛ ਲੈਂਦੇ ਆ, ਉਹ ਕਹਿੰਦੇ ਪਤਾ ਕਰਕੇ ਆਇਓ, ਸਾਨੂੰ ਉਹਨਾਂ ਨੇ ਭੇਜਿਆ।
ਇਹ ਬ੍ਰਾਈਟਨੈਸ ਇੰਨੀ ਚੱਕੀ ਕਿਉਂ ਜਾਂਦੀ ਹੈ?
ਤੇ ਗਾਈਸ, ਅਸੀਂ ਪਹੁੰਚੇ ਇੱਥੇ ਦਵਾਈ ਲੈਣ, ਅੱਖਾਂ ਦੀ ਫ੍ਰੀ ਦਵਾਈ। ਤੁਸੀਂ ਬਹੁਤ ਜ਼ਿਆਦਾ ਦੇਖੀ ਹੋਣੀ ਹੈ, ਐਡ ਇਹਨਾਂ ਦੀ ਆ ਰਹੀ ਹੈ। ਆਹ ਦੇਖੋ, ਇਹ ਅੱਖਾਂ ਦੀ ਫ੍ਰੀ ਦਵਾਈ ਦੇ ਰਹੇ ਨੇ। ਇਹਨਾਂ ਕੋਲੇ ਆ ਸਾਰੇ ਇਲਾਜ ਹੁੰਦੇ ਆ, ਦੇਸੀ ਦਵਾਖਾਨਾ। ਤੇ ਅੱਖਾਂ ਦੀ ਦਵਾਈ ਆ ਦੇਖੋ, ਸ਼ਨੀਵਾਰ ਨੂੰ ਫ੍ਰੀ ਮਿਲਦੀ ਹੈ। ਅਸੀਂ ਵੀ ਲੈਣ ਆਏ ਆ।
ਆਪਣੀ ਕਿਹੜਾ ਅੱਖਾਂ ਖਰਾਬ?
ਚਾਚੂ ਨੇ ਮੰਗਾਈ ਹੈ।
ਚਾਚੂ ਦੇ ਖਰਾਬ?
ਹਾਂ, ਉਹ ਜੋ ਚਾਚੂ ਲਈ ਲੈ ਕੇ ਜਾਣੀ ਹੈ।
ਅੱਛਾ, ਚਾਚੂ ਹੁਣ ਉਹਨਾਂ ਦੇ ਐਨਕਾਂ ਲੱਗੀਆਂ ਨੇ ਨਾ।
ਹਾਂ, ਐਨਕਾਂ ਲੱਗੀਆਂ। ਗਾਇਸ, ਦਵਾਈ ਤਾਂ ਅਸੀਂ ਲੈ ਆਏ ਆ, ਆਹ ਵਾਲੀ ਦੇਖੋ, ਆਹ ਵਾਲੀ ਦਵਾਈ। ਵੈਸੇ ਉੱਥੇ ਉਹਨਾਂ ਨੇ ਲਿਖਿਆ ਸੀਗਾ ਫ੍ਰੀ ਹੈ। ਚਲੋ ਆਰਾਮ ਆਉਣਾ ਚਾਹੀਦਾ। ਸੌ ਕੁ ਰੁਪਏ ਲੈਂਦੇ ਆ ਉਹ, ਤੇ ਸੌ ਰੁਪਏ ਨਾਲ ਕੋਈ ਜ਼ਿਆਦਾ ਵੀ ਹੈ ਨਹੀਂ। ਸੌ ਰੁਪਏ ਦੀ ਦਵਾਈ ਜੇ ਆਰਾਮ ਆ ਜਾਵੇ ਤਾਂ ਬੈਸਟ ਹੈ, ਬੰਦਾ ਆਪਰੇਸ਼ਨ ਤੋਂ ਬਚ ਜਾਂਦਾ ਹੈ, ਠੀਕ ਹੈ ਨਾ? ਆਪਰੇਸ਼ਨ ਕਿੰਨੇ ਮਹਿੰਗੇ ਮਹਿੰਗੇ ਹੁੰਦੇ ਆ, ਤੇ ਸੌ ਰੁਪਏ ਦੀ ਦਵਾਈ ਬਹੁਤ ਵਧੀਆ ਹੈ, ਠੀਕ ਹੈ ਨਾ?
ਫੋਨ ਫੜੀ। ਮੰਮੀ ਦੀ।
ਤੇ ਚਲੋ ਦੇਖਦੇ ਆ। ਵੈਸੇ ਸਾਡਾ ਪੇਸ਼ੈਂਟ ਹਰਿਆਣੇ 'ਚ ਹੈ, ਉਹਨੂੰ ਲੈ ਕੇ ਦਿੱਤੀ ਹੈ। ਦੇਖਦੇ ਆ ਜੇ ਠੀਕ ਹੋ ਗਿਆ ਤਾਂ ਇਹਦਾ ਰਿਵਿਊ ਦੱਸਾਂਗੇ ਕਿੱਦਾਂ ਹੈ, ਕਿ ਤੁਹਾਡੇ ਲਈ ਸੌ ਰੁਪਈਆ ਲਾਉਣਾ ਸਹੀ ਹੈ। ਠੀਕ ਹੈ ਜੀ, ਚਲੋ ਹੁਣ ਅਸੀਂ ਚੱਲਦੇ ਹਾਂ ਹੋਰ ਕਿਤੇ।
ਤਾਂ ਗਾਇਸ, ਅਸੀਂ ਆ ਗਏ ਘਰੇ ਤੇ ਸਰਪ੍ਰਾਈਜ਼ ਹਜੇ ਹੈਗਾ ਥੋੜਾ ਪੈਂਡਿੰਗ, ਠੀਕ ਆ।
ਹੁਣ ਆਪਾਂ ਕਰ ਲਈਏ ਥੋੜਾ ਜਿਹਾ ਕੰਮ, ਫਿਰ ਮਿਲਦੇ ਆ ਤੁਹਾਨੂੰ ਥੋੜੀ ਦੇਰ ਨੂੰ, ਸ਼ਾਮ ਤੱਕ। ਸਰਪ੍ਰਾਈਜ਼ ਵਾਲਾ ਕੰਮ ਅੱਜ ਬਣਿਆ ਨਹੀਂ ਹਜੇ, ਤੇ ਉਹ ਤੁਹਾਨੂੰ ਦੱਸਾਂਗੇ ਜਦੋਂ ਹੋ ਗਿਆ ਸਰਪ੍ਰਾਈਜ਼। ਸਰਪ੍ਰਾਈਜ਼ ਸਰਪ੍ਰਾਈਜ਼। ਇੱਕ ਗੱਲ ਦੱਸਾਂ, ਆਪਾਂ ਜਿਹੜਾ ਆਟਾ ਗੁੰਨਦੇ ਆ ਨਾ, ਰੋਟੀ ਪਕਾਉਂਦੇ ਆ, ਮੰਨ ਲਓ ਗੁੰਨਿਆ ਹੋਇਆ ਆਟਾ ਵੱਧ ਤੋਂ ਵੱਧ ਜੇ ਬਾਹਰ ਰੱਖਾਂਗੇ ਤਾਂ ਇੱਕ ਦਿਨ ਕੱਟਦਾ, ਠੀਕ ਹੈ ਨਾ? ਗੁੰਨਿਆ ਹੋਇਆ ਆਟਾ ਜਿਹਦੇ ਨਾਲ ਰੋਟੀਆਂ ਪਕਾਉਂਦੇ ਆ। ਤੇ ਬਲੌਗ 'ਚ ਸਾਰਿਆਂ ਨੂੰ ਪਤਾ ਹੀ ਆ ਕਿ ਮੈਂ ਨਾ ਪਿਛਲੇ ਸ਼ਨੀਵਾਰ ਗੁਲਗੁਲੇ ਪਕਾਏ ਸੀ, ਜਿਸ ਦਿਨ ਬਾਰਿਸ਼ ਹੋ ਰਹੀ ਸੀ ਬਹੁਤ ਜ਼ਿਆਦਾ, ਲਾਈਵ ਵੀ ਹੋਏ ਸੀ ਆਪਾਂ ਇੰਸਟਾ ਤੇ, ਹਨਾ? ਤੇ ਉਸ ਦਿਨ ਅਸੀਂ ਗੁਲਗੁਲੇ ਬਣਾਏ ਸੀ ਆਹ ਵਾਲੇ, ਤੇ ਇਹ ਨਾ ਥੋੜੇ ਜਿਹਾ ਚਾਰ ਪੰਜ ਪਏ ਸੀ, ਉਹ ਮੇਰਾ ਭੁੱਲ ਗਿਆ ਚੇਤਾ ਰੱਖ ਕੇ, ਤੇ ਇਦਾਂ ਹੀ ਉਹ ਟੇਬਲ ਨੀਚੇ ਆ ਇਦਾਂ ਪਏ ਰਹਿ ਗਏ, ਠੀਕ ਹੈ? ਤੇ ਇਹ ਹੁਣ ਮੈਂ ਨਾ ਅੱਜ ਵੈਸੇ ਹੀ ਚੱਕ ਲਏ, ਮੈਂ ਆਈ ਸਮੈਲ ਲੈ ਕੇ ਦੇਖੀ, ਬਿਲਕੁਲ ਕੁਝ ਨਹੀਂ ਹੋਇਆ ਗੁਲਗੁਲਿਆਂ ਨੂੰ। ਤੇ ਮੈਂ ਨਾ ਥੋੜਾ ਜਿਹਾ ਖਾ ਕੇ ਵੀ ਦੇਖਿਆ, ਬਿਲਕੁਲ ਉਹੀ ਟੇਸਟ ਆ ਰਿਹਾ ਜਿਵੇਂ ਤਾਜ਼ੇ ਬਣੇ ਹੁੰਦੇ ਆ। ਇਹ ਕੀ ਚੱਕਰ ਆ? ਹੈ ਤਾਂ ਉਹੀ ਆਟਾ ਇਹ ਵੀ, ਇਹ ਨਹੀਂ ਖਰਾਬ ਹੋਏ ਬਿਲਕੁਲ ਹੀ। ਤੁਸੀਂ ਵੀ ਅਜਮਾ ਕੇ ਦੇਖਿਓ, ਅੱਛਾ ਕਿ ਸਹੀ ਆ। ਇਹ ਐਕਸਪੈਰੀਮੈਂਟ ਮੇਰਾ ਹੈ, ਠੀਕ ਆ? ਬਿਲਕੁਲ ਐਂ ਪਿਆ ਜਿਵੇਂ ਤਾਜ਼ੇ ਹੁੰਦੇ। ਜੇ ਇਹਨੂੰ ਓਵਨ 'ਚ ਗਰਮ ਕਰੀਏ ਨਾ, ਬਿਲਕੁਲ ਸਹੀ ਹੋਣਗੇ। ਵੈਸੇ ਹੁਣ ਠੰਡੇ ਆ, ਹਜੇ ਵੀ ਬਹੁਤ ਟੇਸਟੀ ਲੱਗ ਰਹੀ ਆ। ਠੀਕ ਹੈ, ਜਾਣਕਾਰੀ ਵਧੀਆ ਲੱਗੀ ਤਾਂ ਬਲੌਗ ਨੂੰ ਸ਼ੇਅਰ ਕਰ ਦਿਓ। ਹੁਣ ਤੁਸੀਂ ਆਪਣੇ ਬਲੌਗ ਨੂੰ ਐਂਡ ਤੱਕ ਦੇਖ ਚੁੱਕੇ ਹੋ। ਜਿਹੜਾ ਆਪਣਾ ਸਰਪ੍ਰਾਈਜ਼ ਸੀ, ਉਹ ਹੋ ਗਿਆ ਕੈਂਸਲ।
ਦੇ ਵਲੋਗ ਚ ਨਹੀਂ, ਜੇ ਵਧੀਆ ਲੱਗਿਆ ਤਾਂ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ।
ਆਹ ਜਾਣਕਾਰੀ ਸਭ ਤੋਂ ਵੱਧ ਸ਼ੇਅਰ ਕਰ ਦਿਓ।
ਗੁਲਗੁਲੇ ਵਾਲੀ।
ਗੁਲਗੁਲੇ ਵਾਲੀ, ਠੀਕ ਹੈ ਜੀ। ਤੇ ਕੱਲ ਨੂੰ ਆਪਾਂ ਤੁਹਾਨੂੰ ਦਿਖਾਵਾਂਗੇ, ਇੱਕ ਵੀਡੀਓ ਮੈਂ ਹੋਰ ਦੇਖੀ ਆ, ਕਹਿੰਦੇ ਆ ਕਿ ਆਟਾ ਨਾ ਬਿਨਾਂ ਹੱਥ ਲਬੇੜੇ ਆਪਾਂ ਗੁੰਨ ਸਕਦੇ ਹਾਂ, ਹੱਥ ਨਹੀਂ ਲਿਬੜਦੇ ਆਟਾ ਗੁੰਨਣ ਲੱਗਿਆ। ਵੈਸੇ ਇਹ ਹੋ ਨਹੀਂ ਸਕਦਾ ਕਿ ਹੱਥ ਨਹੀਂ ਲਿਬੜਦੇ, ਪਰ ਤੁਹਾਨੂੰ ਕੱਲ ਨੂੰ ਦੱਸਾਂਗੇ ਕਿ ਹੱਥ ਕਿਵੇਂ ਨਹੀਂ ਲਿਬੜਦੇ, ਠੀਕ ਹੈ। ਕੱਲ ਨੂੰ ਆਟਾ ਗੁੰਨ ਕੇ ਦਿਖਾਵਾਂਗੇ ਬਿਨਾਂ ਹੱਥ ਲਬੇੜੇ। ਜਿਨ੍ਹਾਂ ਦੇ ਨਹੁੰ ਰੱਖੇ ਹੁੰਦੇ ਆ ਨਾ ਆ, ਉਹਨਾਂ ਨੂੰ ਬਹੁਤ ਔਖਾ ਹੁੰਦਾ, ਠੀਕ ਹੈ ਜੀ। ਤੇ ਬਾਕੀ ਮੇਰੇ ਤਾਂ ਚਲੋ ਅਸਲੀ ਆ, ਜਿਨ੍ਹਾਂ ਦੇ ਐਕਸਟੈਂਸ਼ਨ ਕਰਾਈ ਹੁੰਦੀ ਉਹਨਾਂ ਨੂੰ ਜ਼ਿਆਦਾ ਔਖਾ ਹੁੰਦਾ ਹੈ। ਕੱਲ ਨੂੰ ਆਪਾਂ ਦੱਸਾਂਗੇ ਸੌਖੇ ਤਰੀਕੇ ਨਾਲ ਆਟਾ ਕਿਵੇਂ ਗੁੰਨੀਦਾ। ਤੇ ਅੱਜ ਲਈ ਇੰਨਾ ਹੀ। ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੀ ਜਾਣਕਾਰੀ ਇਦਾਂ ਹੀ ਵਧੀਆ ਵਧੀਆ ਦੇਖਦੇ ਰਹੋ।
ਕਰੋ, ਕਮੈਂਟ ਕਰੋ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ।
ਤੇ ਗੁਲਗੁਲੇ ਬਹੁਤ ਸਵਾਦ ਨੇ ਸੱਚੀ, ਇਹ ਐਕਸਪੈਰੀਮੈਂਟ ਕਰਕੇ ਦੇਖਿਓ।
ਤਾਂ।
ਪੂਰਾ ਇੱਕ ਹਫਤਾ ਹੋ ਗਿਆ ਅੱਜ, ਪਰ ਗੁਲਗੁਲੇ ਖਰਾਬ ਨਹੀਂ ਹੋਏ ਬਿਲਕੁਲ ਵੀ, ਇੰਨੇ ਸਵਾਦ ਪਏ ਆ ਨਾ ਹਜੇ ਵੀ। Okay, bye, good night, take care.